ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਜਿਹੜਾ ਕਢਾਈ ਵਾਲਾ ਕਮੀਜ਼ ਹੈ ਉਹਨੂੰ ਆਪਾਂ ਕਿਸ ਤਰ੍ਹਾਂ ਕਟਿੰਗ ਕਰਦੇ ਆ ਤੁਹਾਨੂੰ ਉਹ ਦੱਸੂਗੀ। ਜਿਹੜਾ ਆਪਾਂ ਸੂਟ ਲੈ ਕੇ ਆਉਂਦੇ ਹਾਂ ਕਢਾਈ ਵਾਲਾ, ਆਪਣੇ ਕਮੀਜ਼ ਤੇ ਕਢਾਈ ਹੋਈ ਹੁੰਦੀ ਹੈ, ਵੀ ਉਹ ਜਿਹੜਾ ਉਹਦਾ ਪੱਲਾ ਹੈ ਉਹ ਕਿਸ ਤਰ੍ਹਾਂ ਲਾਉਣਾ ਹੈ, ਆਜੋ ਮੈਂ ਤੁਹਾਨੂੰ ਦੱਸਦੀ ਹਾਂ ਜੀ। ਹਾਂਜੀ, ਆਹ ਮੇਰਾ ਜਿਹੜਾ ਕਮੀਜ਼ ਹੈ ਕਢਾਈ ਵਾਲਾ, ਦੇਖੋ ਇਹ ਤੇ ਇਸ ਤਰ੍ਹਾਂ ਜਿਹੜੀ ਇਹ ਕਢਾਈ ਹੈ ਕਰੀ ਹੋਈ ਹੈ। ਹੁਣ ਆਪਾਂ ਜਿਹੜੀ ਇਹਦੀ ਲੈਂਥ ਲਾਉਣੀ ਹੈ ਤੇ ਆਪਾਂ ਇਹਦਾ ਜਿਹੜਾ ਘੇਰ ਲਾਉਣਾ ਉਹ ਮੈਂ ਤੁਹਾਨੂੰ ਦੱਸਦੀ ਹਾਂ। ਕੋਈ ਵੀ ਜਿਹੜਾ ਕਢਾਈ ਵਾਲਾ ਕਮੀਜ਼ ਹੁੰਦਾ, ਜੇ ਤਾਂ ਉਹਦੇ ਇਹ ਵਾਲੀਆਂ ਬੇਲਾਂ ਨੇ ਲੰਬੀਆਂ ਤਾਂ ਵੀ, ਜੇ ਵਿਚਾਲ ਹੈ ਤਾਂ ਵੀ, ਇਹਦਾ ਆਪਾਂ ਨੇ ਸੈਂਟਰ ਕਰਨਾ ਹੁੰਦਾ ਜੀ। ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਜਿਹੜੇ ਇਹ ਪੈਨਲ ਬਣੇ ਹੋਏ ਨੇ ਇਹਨੂੰ ਇੱਕ ਦੂਜੇ ਦੇ ਉੱਤੇ ਰੱਖ ਲਾਂਗੇ। ਆ ਦੇਖੋ, ਇਸ ਤਰ੍ਹਾਂ ਇਹਦਾ ਆਪਾਂ ਨੇ ਜਿਹੜਾ ਕੱਲਾ ਪੱਲਾ ਹੈ ਉਹਦੀ ਕਟਿੰਗ ਹੋਊਗੀ ਇਹਦੇ ਵਿੱਚ। ਆਹ ਆਪਾਂ ਇਸ ਤਰ੍ਹਾਂ ਚੱਕ ਕੇ ਹੇਠਲੀ ਦੇਖ ਕੇ ਇਹਦੇ ਨਾਲ ਬਿਲਕੁਲ ਐਵੇਂ ਇਹਦੇ ਉੱਪਰ ਰੱਖ ਕੇ ਆਪਾਂ ਇਹਨੂੰ ਦੂਹਰਾ ਕਰਾਂਗੇ। ਹਾਂਜੀ, ਆਪਾਂ ਜਿਹੜਾ ਕੱਪੜਾ ਹੈ ਦੇਖੋ ਇਸ ਤਰ੍ਹਾਂ ਇਹਨੂੰ ਸੈੱਟ ਕਰ ਲਿਆ। ਆਪਾਂ ਨੇ ਜਿਹੜਾ ਇਹਦਾ ਮੇਨ ਫੁੱਲ ਸੀਗਾ ਸੈਂਟਰ ਦਾ, ਇਹਦਾ ਸੈਂਟਰ ਕਰਕੇ ਆਪਾਂ ਜਿਹੜੀਆਂ ਇਹ ਆਪਣੀਆਂ ਬੇਲਾਂ ਜਾਂਦੀਆਂ ਨੇ ਇਹ ਆਪਾਂ ਆ ਦੇਖੋ ਇੱਕ ਦੂਜੇ ਦੇ ਉੱਪਰ ਇਸ ਤਰ੍ਹਾਂ ਇਹ ਟਿਕਾ ਲਈਆਂ। ਇਹ ਤੋਂ ਬਾਅਦ ਆਪਾਂ ਨੇ ਜਿਹੜਾ ਕੱਪੜਾ ਆਪਣਾ ਸੈੱਟ ਕਰਕੇ ਫਿਰ ਜੀ ਤੁਸੀਂ ਇਹ ਜਿਹੜਾ ਆਪਣਾ ਕੱਪੜਾ ਹੈ ਇਹਨੂੰ ਮਿਣ ਲੈਣਾ ਵੀ ਇਹ ਸਾਰਾ ਕੱਪੜਾ ਜਿਵੇਂ ਆ ਦੇਖੋ ਇਹ ਚੌਦਾਂ ਸਵਾ ਚੌਦਾਂ ਇੰਚ ਹੈ, ਇਹ ਉਰੋਂ ਵੀ ਇਹ ਸਵਾ ਚੌਦਾਂ ਇੰਚ ਆ ਰਿਹਾ ਹੈ। ਆਪਾਂ ਇਧਰੋਂ ਵੀ ਮਿਣਨਾ, ਇਹ ਇਧਰੋਂ ਵੀ ਸਵਾ ਚੌਦਾਂ ਇੰਚ ਆ ਰਿਹਾ। ਹੁਣ ਆਪਣਾ ਜਿਹੜਾ ਕੱਪੜਾ ਹੈ ਇਹ ਸੈੱਟ ਹੋ ਗਿਆ। ਇਸ ਤੋਂ ਬਾਅਦ ਤੁਸੀਂ ਇਹਦੀ ਲੈਂਥ ਲੈਣੀ ਹੈ ਜੀ, ਜਿੰਨੀ ਤੁਹਾਨੂੰ ਲੈਂਥ ਚਾਹੀਦੀ ਆ। ਜਿਹੜਾ ਇਹ ਵਾਲਾ ਹੈਗਾ ਡਿਜ਼ਾਈਨ ਹੈ ਦੇਖੋ ਇਹਦੇ ਉੱਪਰ ਮੇਰਾ ਉਰੇ ਗਲਾ ਬਣੂਗਾ। ਤੁਸੀਂ ਜਿਹੜਾ ਆਪਣਾ ਗਲਾ ਹੈ, ਗਲੇ ਦੀ ਜਿੰਨੀ ਡੂੰਘਾਈ ਰੱਖਦੇ ਹੁੰਦੇ ਹੋ ਤੁਸੀਂ ਇਹਦੇ ਉੱਪਰੋਂ ਉਨੀ ਨਿਸ਼ਾਨੀ ਲਾ ਲਓ। ਆ ਦੇਖੋ ਉਰੇ ਇਹ ਆਹ ਚੀਜ਼ 'ਚ ਆ ਦੇਖੋ ਆਹ ਕਢਾਈ ਆ ਗਈ ਇਹਦੀ। ਹੁਣ ਆਪਾਂ ਨੇ ਇਹਦੇ ਉੱਪਰ ਹੈ ਜਿਹੜਾ ਇਹਦਾ ਇਹ ਗਲਾ ਬਣਾਉਣਾ। ਹੁਣ ਤੁਸੀਂ ਜਿੰਨਾ ਮੈਂ ਜਿਹੜਾ ਆਪਣਾ ਗਲਾ ਮੂਹਰਲਾ ਸਾਢੇ ਛੇ ਇੰਚ ਰੱਖਦੀ ਹਾਂ, ਮੈਂ ਸਾਢੇ ਛੇ ਇੰਚ ਤੇ ਨਿਸ਼ਾਨੀ ਲਾ ਲਈ ਉਰੇ, ਤੇ ਉਰੋਂ ਵੀ ਮੈਂ ਸਾਢੇ ਛੇ ਇੰਚ ਤੇ ਨਿਸ਼ਾਨੀ ਲਾ ਲਈ। ਠੀਕ ਹੈ, ਇਹ ਤਾਂ ਜੀ ਮੇਰੀ ਹੋ ਗਈ ਉੱਪਰਲੀ, ਇਹ ਤਾਂ ਮੇਰੀ ਉੱਪਰਲੀ ਕਟਿੰਗ ਹੋ ਗਈ। ਹੁਣ ਮੈਂ ਜਿਹੜੀ ਆਪਣੀ ਲੈਂਥ ਲਾਉਣੀ ਹੈ ਉਹ ਇਹ ਤੋਂ ਲਾਉਣੀ ਹੈ। ਦੇਖੋ ਤੁਸੀਂ ਜਿੰਨੀ ਆਪਣੀ ਲੈਂਥ ਤਿਆਰ ਰੱਖਣੀ ਹੈ, ਮੈਂ ਆਪਣਾ ਕਮੀਜ਼ ਹੈ ਜਿਹੜਾ ਇਕਤਾਲੀ ਇੰਚ ਤਿਆਰ ਰੱਖਦੀ ਹਾਂ। ਆ ਦੇਖੋ ਇਕਤਾਲੀ ਇੰਚ, ਤਿਆਰ ਰੱਖੂੰਗੀ ਤੇ ਮੈਂ ਲੇੜ ਦਾ ਜਿਹੜਾ ਰੱਖੂੰਗੀ ਚਾਰ ਇੰਚ ਕੱਪੜਾ ਰੱਖੂੰਗੀ ਲੇੜ ਦਾ, ਕਿਉਂਕਿ ਕਈ ਵਾਰ ਆਪਾਂ ਨੂੰ ਨੀਵਾਂ ਜਾਂ ਮਾੜਾ ਮੋਟਾ ਕੋਈ ਕਰਨਾ ਪੈ ਜਾਂਦਾ। ਚਾਰ ਇੰਚ ਮੈਂ ਇਹ ਲੇੜ ਦਾ ਰੱਖੂੰ। ਇਹ ਆਹ ਨਿਸ਼ਾਨੀ ਆ ਗਈ ਮੇਰੀ। ਹੁਣ ਮੈਂ ਇਹਨੂੰ ਟੋਟਲ ਮਿਣ ਲੂੰਗੀ, ਆਹ ਨਿਸ਼ਾਨੀ ਤੋਂ ਲੈ ਕੇ ਇੱਥੇ ਤੱਕ ਟੋਟਲ ਪੰਤਾਲੀ ਇੰਚ ਆਉਂਦਾ। ਤੇ ਮੈਂ ਉਰੋਂ ਵੀ ਜਿਹੜੀ ਆਪਣੀ ਆਹ ਨਿਸ਼ਾਨੀ ਹੈ ਇਹ ਤੋਂ ਪੰਤਾਲੀ ਇੰਚ ਲਾ ਲੂੰਗੀ। ਆ ਦੇਖੋ ਇਸ ਤਰ੍ਹਾਂ ਇਹ ਆਪਾਂ ਸਾਰਾ ਪੰਤਾਲੀ ਪੰਤਾਲੀ ਇੰਚ ਆਪਾਂ ਜਿਹੜੀ ਆਪਣੀ ਆਹ ਲਾਈਨ ਹੈ ਇਹਨੂੰ ਇੱਧਰ ਲੈ ਕੇ ਪੰਤਾਲੀ ਇੰਚ ਲਾ ਲਾਂਗੇ। ਹੁਣ ਆਪਾਂ ਜਿਹੜੀ ਆਪਾਂ ਨੇ ਤਿੰਨੇ ਨਿਸ਼ਾਨੀਆਂ ਲਾਈਆਂ ਨੇ ਇਹਨਾਂ ਨੂੰ ਆਪਸ ਦੇ ਵਿੱਚ ਆਪਾਂ ਮਿਲਾ ਦਿੰਦੇ ਆ ਇਸ ਤਰ੍ਹਾਂ, ਠੀਕ ਹੈ। ਹੁਣ ਆਪਾਂ ਜੀ ਇਸ ਤੋਂ ਬਾਅਦ ਰੱਖਾਂਗੇ ਘੇਰ। ਇਹ ਤਾਂ ਹੋ ਗਈ ਆਪਣੀ ਲੈਂਥ ਹੋ ਗਈ, ਆਪਾਂ ਨੇ ਇਹਦਾ ਸੈਂਟਰ ਲੈ ਕੇ ਆਪਣੀ ਲੈਂਥ ਕੱਢ ਲਈ। ਹੁਣ ਆਪਾਂ ਇਹਦਾ ਜੀ ਘੇਰ ਰੱਖਾਂਗੇ, ਜਿੰਨਾ ਤੁਹਾਨੂੰ ਘੇਰ ਚਾਹੀਦਾ ਹੈ, ਆਪਣੀ ਜਿੰਨੀ ਕਮੀਜ਼ ਤਿਆਰ ਹੁੰਦੀ ਹੈ ਉਹਦੇ ਵਿੱਚ ਚਾਰ ਇੰਚ ਆਪਾਂ ਜਿਹੜਾ ਘੇਰ ਹੈ ਉਹ ਐਕਸਟਰਾ ਆਪਾਂ ਨੇ ਪਲੱਸ ਕਰਨਾ ਹੈ। ਹੁਣ ਮੈਂ ਜਿਹੜਾ ਇਹਦਾ ਘੇਰ ਹੈ ਕਮੀਜ਼ ਦਾ, ਮੇਰਾ ਘੇਰ ਜਿਹੜਾ ਤਿਆਰ ਹੁੰਦਾ, ਮੇਰੀ ਹਿੱਪ ਇੱਕੀ ਇੰਚ ਹੁੰਦੀ ਹੈ, ਉਹਦੇ ਵਿੱਚ ਮੈਂ ਚਾਰ ਪਲੱਸ ਕਰਕੇ ਪੱਚੀ ਇੰਚ ਘੇਰ ਹੋ ਗਿਆ ਜੀ ਮੇਰਾ। ਪੱਚੀ ਇੰਚ ਦਾ ਆਪਾਂ ਨੇ ਅੱਧਾ ਕਰ ਲੈਣਾ ਹੈ, ਸਾਢੇ ਬਾਰਾਂ ਇੰਚ। ਹੁਣ ਆਪਾਂ ਸਾਢੇ ਬਾਰਾਂ ਇੰਚ ਤੇ ਨਿਸ਼ਾਨੀ ਲਗਾ ਦਾਂਗੇ ਇਸ ਤਰ੍ਹਾਂ। ਆ ਦੇਖੋ, ਜਿਹੜਾ ਤਾਂ ਇਹ ਵਾਲਾ ਕੱਪੜਾ ਹੈ ਇਹ ਤਾਂ ਆਪਣਾ ਲਹਿ ਜੂ, ਲੇਕਿਨ ਜਿਹੜਾ ਨੀਚੇ ਵਾਲਾ ਕੱਪੜਾ ਹੈ ਉਹ ਵਿੱਚ ਹੀ ਰਹਿ ਜੂਗਾ। ਪੱਚੀ ਇੰਚ ਮੈਂ ਸਾਢੇ ਬਾਰਾਂ ਬਾਰਾਂ ਇੰਚ ਦੀਆਂ ਨਾ ਆਪਾਂ ਤੁਸੀਂ ਦੋ ਤਿੰਨ ਨਿਸ਼ਾਨੀਆਂ ਲਾ ਲਿਆ ਕਰੋ, ਕਿਉਂਕਿ ਕਈ ਵਾਰ ਇਹ ਕੱਪੜਾ ਜਿਹੜਾ ਕਢਾਈ 'ਚ ਆ ਜਾਂਦਾ ਹੈ, ਫਿਰ ਘੱਟ ਵੱਧ ਹੋ ਜਾਂਦਾ ਹੈ ਇਸ ਤਰ੍ਹਾਂ। ਦੇਖੋ ਹੁਣ ਆਪਾਂ ਜਿਹੜੀਆਂ ਨਿਸ਼ਾਨੀਆਂ ਨੇ ਇਹਨਾਂ ਨੂੰ ਮਿਲਾ ਦਾਂਗੇ ਇਸ ਤਰ੍ਹਾਂ। ਆਹ ਦੇਖੋ, ਹੁਣ ਆਪਣਾ ਜਿਹੜਾ ਕਮੀਜ਼ ਦਾ ਫਰੰਟ ਪੀਸ ਹੈ ਆਪਣਾ ਉਹ ਨਿਸ਼ਾਨੀਆਂ ਲੱਗ ਗਈਆਂ। ਆਪਾਂ ਹੁਣ ਇਹ ਨਿਸ਼ਾਨੀਆਂ ਦੇ ਉੱਤੇ ਉੱਤੋਂ ਜਿਹੜੀ ਇਹਦੀ ਕਟਿੰਗ ਹੈ ਉਹ ਕਰ ਦਾਂਗੇ।
ਆਹ ਇੱਕ ਪੱਲਾ ਤੁਸੀਂ ਉੱਪਰੋਂ ਇੱਕ ਕੱਟਣਾ, ਨੀਚੇ ਵਾਲਾ ਨਹੀਂ ਕੱਟਣਾ, ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਇਹਦੀ ਜਿਹੜੀ ਆਹ ਚੀਜ਼ ਹੈ ਇਹਨੂੰ ਕਟਿੰਗ ਕਰਨਾ। ਆਪਣਾ ਜਿਹੜਾ ਫਰੰਟ ਪੀਸ ਹੈ ਇਹਦੀ ਕਟਿੰਗ ਹੋ ਗਈ। ਹੁਣ ਆਪਾਂ ਜਿਹੜੀ ਆਪਣੀ ਆਹ ਲੈਂਥ ਵੱਧਦੀ ਸੀ ਨੀਚੋਂ, ਆਪਾਂ ਇਹਨੂੰ ਵੀ ਕੱਟ ਕਰ ਦਾਂਗੇ। ਇਸ ਤਰ੍ਹਾਂ। ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ ਇਹ। ਦੇਖੋ, ਜਿਹੜਾ ਆਪਣਾ ਫਰੰਟ ਪੀਸ ਹੈ ਇਹ ਕੱਟਿਆ ਗਿਆ। ਹੁਣ ਆਪਾਂ ਇਹਦਾ ਜਿਹੜਾ ਕਮੀਜ਼ ਦਾ ਦੂਸਰਾ ਪੀਸ ਹੈ ਉਹ ਆਪਾਂ ਕਿਸ ਤਰ੍ਹਾਂ ਕੱਟਣਾ ਮੈਂ ਤੁਹਾਨੂੰ ਦੱਸਦੀ ਹਾਂ। ਆ ਦੇਖੋ, ਆਪਾਂ ਜਿਹੜਾ ਆਪਣਾ ਆਹ ਕੱਪੜਾ ਹੈਗਾ ਜੀ, ਦੇਖੋ ਜਿੱਥੋਂ ਆਪਾਂ ਨੇ ਆਪਣਾ ਆਹ ਕੱਪੜਾ ਲਾਹਿਆ ਫਰੰਟ ਪੀਸ, ਇਹਦੇ ਆਪਾਂ ਨੇ ਇਸ ਸਾਈਡ ਇਸ ਤਰ੍ਹਾਂ ਇਹਨੂੰ ਵਸਾ ਲੈਣਾ। ਇਸ ਤਰ੍ਹਾਂ ਸੈੱਟ ਕਰਕੇ ਜਿਹੜਾ ਤੁਸੀਂ ਪਹਿਲਾਂ ਪੀਸ ਕੱਟਿਆ ਹੈਗਾ ਆਪਾਂ ਨੇ ਉਹਨੂੰ ਇਹਦੇ ਉੱਪਰ ਰੱਖ ਲੈਣਾ। ਆਪਾਂ ਨੇ ਜਿਹੜਾ ਪਹਿਲਾ ਪੱਲਾ ਕੱਟਿਆ ਸੀ ਜੀ ਫਰੰਟ ਪੀਸ, ਜਿਸ ਸਾਈਡ ਤੋਂ ਆਪਾਂ ਕੱਟਿਆ ਸੀ ਉਹਦੇ ਬਿਲਕੁਲ ਉੱਪਰ ਆਪਾਂ ਹੁਣ ਜਿਹੜਾ ਇਹ ਆਪਣਾ ਪੱਲਾ ਹੈ ਇਹਨੂੰ ਸੈੱਟ ਕਰਕੇ ਧਰ ਲਿਆ ਇਸ ਤਰ੍ਹਾਂ। ਦੇਖੋ, ਇਹ ਸਾਰਾ ਤੁਸੀਂ ਇਸ ਤਰ੍ਹਾਂ ਸੈੱਟ ਕਰ ਲੈਣਾ ਪੱਲਾ ਸਾਰੇ ਪਾਸਿਓਂ, ਤੇ ਫਿਰ ਆਪਾਂ ਇਹਦੀ ਕਟਿੰਗ ਕਰਾਂਗੇ। ਮੈਂ ਜਿਹੜਾ ਆਪਣਾ ਪਿਛਲਾ ਪੱਲਾ ਹੈਗਾ ਉਹ ਜਿਹੜਾ ਫਰੰਟ ਪੀਸ ਹੈ ਇਹਦੇ ਨਾਲੋਂ ਡੇਢ ਇੰਚ ਜ਼ਿਆਦਾ ਕੱਟਦੀ ਹਾਂ ਤਾਂ ਕਿ ਆਪਣਾ ਜਿਹੜਾ ਮੂਹਰਲਾ ਗਲਾ ਉਹ ਪਿੱਛੇ ਨਾ ਜਾਵੇ। ਇਹ ਮੈਂ ਜਿਹੜੀ ਨਿਸ਼ਾਨੀ ਹੈ ਉਹਦੀ ਲਾਈ ਹੈ। ਮੈਂ ਹੁਣ ਇਹ ਨਿਸ਼ਾਨੀ ਤੋਂ ਇਹਨੂੰ ਜਿਹੜਾ ਕਮੀਜ਼ ਹੈ ਜੀ ਪਿਛਲਾ ਪੱਲਾ ਇਹਨੂੰ ਕਟਿੰਗ ਕਰਨੀ ਆ। ਦੇਖੋ, ਇਹ ਹੁਣ ਆਪਾਂ ਜਿਹੜੇ ਇਹਦੇ ਇਸ ਸਾਈਡ ਨਾਲ ਨਾਲ ਇਹਨੂੰ ਲਾ ਦਾਂਗੇ।
ਹਾਂਜੀ, ਇਹ ਤਾਂ ਦੇਖੋ ਆਪਣੀ ਦੋਨੇ ਪੱਲਿਆਂ ਦੀ ਜਿਹੜੀ ਕਮੀਜ਼ ਹੈ ਉਹਦੀ ਕਟਿੰਗ ਹੋ ਗਈ। ਹੁਣ ਆਪਾਂ ਨੇ ਜੀ ਦੇਖੋ ਜਿੱਥੋਂ ਆਪਾਂ ਨੇ ਇਹ ਕਮੀਜ਼ ਲਾਹੀ ਹੈ ਆਪਣਾ ਉਰੋਂ ਤੁਸੀਂ ਆ ਦੇਖੋ ਆਪਣਾ ਆਹ ਕੱਪੜਾ ਐਵੇਂ ਆ, ਉਰੋਂ ਆਪਾਂ ਜਿਹੜਾ ਆਪਣਾ ਦੂਸਰਾ ਪੱਲਾ ਉਹ ਲਾਇਆ। ਹੁਣ ਨਾ ਤੁਸੀਂ ਉਰੋਂ ਇਸ ਤਰ੍ਹਾਂ ਧਾਗਾ ਖਿੱਚ ਕੇ ਧਾਗਾ ਖਿੱਚ ਲਿਓ ਜੀ, ਕਿਉਂਕਿ ਫਿਰ ਇਹ ਧਾਗਾ ਖਿੱਚਣ ਨਾਲ ਨਾ ਹੀ ਕਾਨ ਨਹੀਂ ਪੈਂਦਾ ਹੈਗਾ ਇਸ ਇੱਧਰ ਸਾਈਡ ਨੂੰ। ਤੁਸੀਂ ਐ ਧਾਗਾ ਖਿੱਚ ਕੇ ਆ ਦੇਖੋ ਇਸ ਤਰ੍ਹਾਂ ਆਪਾਂ ਇਹਨੂੰ ਜਿਹੜਾ ਕੱਟ ਦਾਂਗੇ। ਕੈਂਚੀ ਕਿੱਧਰ ਆ ਦੇਖੋ, ਆ ਦੇਖੋ ਹੁਣ ਆਪਣਾ ਜਿਹੜਾ ਆਹ ਕੱਪੜਾ ਹੈ ਇਹ ਰਹਿ ਗਿਆ, ਇਹ ਚੋਂ ਆਪਾਂ ਸਲਵਾਰ ਔਰ ਬਾਹਾਂ ਬਣਾਵਾਂਗੇ। ਹੁਣ ਦੇਖੋ ਆਹ ਕੱਪੜਾ ਜਿਹੜਾ ਆਪਣਾ ਲਿਆ ਹੈਗਾ, ਹੁਣ ਤੁਸੀਂ ਕੀ ਕਰਨਾ ਹੈ, ਜਿਹੜੇ ਆਪਣੀ ਸਲਵਾਰ ਹੈ ਜਿਹੜੇ ਉਹਦੇ ਗੋਡੇ ਬਣਾਉਣੇ ਨੇ, ਹੁਣ ਆਹ ਜਿਹੜੀ ਕੰਨੀ ਹੈ ਜੀ ਤੁਸੀਂ ਇਹਨੂੰ ਇਸ ਤਰ੍ਹਾਂ ਦੂਰਾ ਕਰ ਲਓ। ਆਹ ਦੇਖੋ ਇਸ ਤਰ੍ਹਾਂ ਇਹਨੂੰ ਆਪਾਂ ਨੇ ਦੂਰਾ ਕਰਕੇ ਰੱਖ ਲੈਣਾ ਹੈ। ਇੱਥੋਂ ਆਪਾਂ ਨੇ ਜੀ ਜਿਹੜਾ ਆਹ ਖੁੱਲਾ ਪਾਸਾ ਹੈਗਾ ਆਪਣਾ ਇਹ ਵਾਲਾ ਇੱਧਰਲਾ, ਆਹ ਦੇਖੋ ਇੱਥੋਂ ਤੁਸੀਂ ਆਪਣੇ ਜਿਹੜੇ ਪੱਟਾਂ ਦੀ ਨਿਸ਼ਾਨੀ ਹੈ ਉਹ ਲਾ ਲੈਣੀ ਆ, ਜਿੰਨੇ ਤੁਸੀਂ ਪੱਟ ਲੰਮੇ ਰੱਖਣੇ ਨੇ। ਆ ਦੇਖੋ ਮੈਂ ਪੱਟ ਨੇ ਜਿਹੜੇ ਤੇਰਾਂ ਇੰਚ ਤਾਂ ਮੈਂ ਚੌੜੇ ਪੱਟ ਪਾਉਣੀ ਹੁੰਦੀ ਆ ਆਪਣੇ, ਤੇ ਮੇਰੀ ਹੈਗੀ ਹੈ ਜੀ ਲੰਬਾਈ ਰੱਖਦੀ ਹੁੰਦੀ ਆ ਮੈਂ ਤੀਹ ਇੰਚ। ਆ ਦੇਖੋ ਤੀਹ ਇੰਚ। ਹੁਣ ਉਰੋਂ ਮੈਂ ਫੇਰ ਤੇਰਾਂ ਇੰਚ ਇਸ ਸਾਈਡ ਨੂੰ ਮਿਣ ਕੇ ਨਿਸ਼ਾਨੀ ਲਾ ਲੂੰ, ਤੇ ਫਿਰ ਹੁਣ ਆਪਾਂ ਇੱਧਰੋਂ ਜਿਹੜੀ ਆਪਣੇ ਆਹ ਨਿਸ਼ਾਨੀ ਲਾਈ ਹੈ ਤੀਹ ਇੰਚ ਤੇ ਆਪਾਂ ਨਿਸ਼ਾਨੀ ਲਾ ਦਾਂਗੇ, ਇਹਨੇ ਲਾਈਨ ਮਾਰ ਦਾਂਗੇ ਇੱਥੇ ਆਹ ਤੀਹ ਇੰਚ ਤੇ। ਆਪਾਂ ਜਿਹੜੀ ਆਪਣੀ ਆਹ ਨਿਸ਼ਾਨੀ ਹੈ ਤੀਹ ਇੰਚ ਦੀ ਇਹਨੂੰ ਮਿਲਾ ਦਾਂਗੇ। ਤੇ ਆਪਾਂ ਇੱਧਰ ਮਿਲਾ ਦਾਂਗੇ। ਦੇਖੋ ਇਹ ਜਿਹੜੇ ਆਪਣੇ ਪੱਟ ਨੇ ਗੋਡੇ, ਇਹਨਾਂ ਦੀ ਨਿਸ਼ਾਨੀ ਲੱਗ ਗਈ, ਇਹਨਾਂ ਦੀ ਆਪਾਂ ਕਟਿੰਗ ਕਰ ਦਿੰਦੇ ਆ।
ਇਹ ਆਪਣੇ ਪੱਟ ਆ ਗਏ ਤੇ ਆਹ ਆਪਣਾ ਜਿਹੜਾ ਵੇਸਟੇਜ ਕੱਪੜਾ ਦੇਖੋ, ਇਧਰੋਂ ਵੀ ਇਹ ਕੱਪੜਾ ਇਕੱਠਾ ਰਹਿ ਗਿਆ। ਆ ਦੇਖੋ, ਇੱਥੋਂ ਤੁਸੀਂ ਆਪਦੀ ਬੈਲਟ ਵੀ ਬਣਾ ਸਕਦੇ ਹੋ। ਆਹ ਕੱਪੜਾ ਇਕੱਠਾ, ਇਧਰੋਂ ਤੁਸੀਂ ਆਪਦਾ ਜਿਹੜਾ ਨਾਲਾ ਵਗੈਰਾ ਉਹ ਬਣਾ ਸਕਦੇ ਹੋ। ਇਸ ਤਰ੍ਹਾਂ ਆਪਣਾ ਜਿਹੜੀ ਇਹ ਕਟਿੰਗ ਹੈ ਇਹ ਹੋਊਗੀ। ਹੁਣ ਆਪਾਂ ਉਧਰੋਂ ਜੀ ਜਿਹੜੀਆਂ ਪਹਿਲਾਂ ਆਪਾਂ ਨੇ ਇਹਦੇ ਵਿੱਚੋਂ ਬਾਹਾਂ ਕੱਟਣੀਆਂ ਨੇ। ਆ ਦੇਖੋ, ਆਪਣੀ ਜਿਹੜੀ ਇੱਧਰ ਇਹ ਕਢਾਈ ਕਰੀ ਹੋਈ ਹੈ, ਆ ਦੇਖੋ ਇੱਕ ਸਾਈਡ ਤੇ, ਇਹਨੂੰ ਵੀ ਆਪਾਂ ਇਸੇ ਤਰ੍ਹਾਂ ਦੂਰੀ ਕਰਕੇ ਇਸ ਤਰ੍ਹਾਂ ਜਦੋਂ ਆਪਾਂ ਦੂਰੀ ਕਰਦੇ ਹਾਂ, ਆਪਣੀ ਜਿਹੜੀ ਕਢਾਈ ਹੈ ਇਹ ਇਸ ਤਰ੍ਹਾਂ ਇੱਕ ਦੂਜੇ ਦੇ ਉੱਪਰ ਆ ਜਾਂਦੀ ਹੈ। ਹੁਣ ਆਪਾਂ ਜਿਹੜੀ ਆਪਣੀ ਬਾਂਹ ਦੀ ਲੈਂਥ ਹੈ ਉਹ ਲਾ ਲਾਂਗੇ। ਆਪਾਂ ਨੇ ਆਪਣੀ ਜਿਹੜੀ ਬਾਂਹ ਹੈ ਉਹਦੀ ਨਿਸ਼ਾਨੀ ਲਾ ਲਈ ਲੰਬਾਈ ਦੀ, ਜਿੰਨੀ ਵੀ ਤੁਸੀਂ ਆਪਣੀ ਲੰਬਾਈ ਲਾਉਣੀ ਹੈ। ਉਸ ਤੋਂ ਬਾਅਦ ਉਹਦੀ ਕਟਿੰਗ ਕਰ ਦੇਣੀ ਹੈ ਇਸ ਤਰ੍ਹਾਂ। ਇਹ ਆਪਣੀ ਜਿਹੜੀ ਬਾਂਹ ਹੈ ਉਹਦੀ ਕਟਿੰਗ ਹੋ ਗਈ। ਹੁਣ ਜਿਹੜਾ ਆਪਣਾ ਆਹ ਕੱਪੜਾ ਬਚ ਗਿਆ ਜੀ, ਇਹਦੀ ਤੁਸੀਂ ਆਪਣੀ ਜਿਹੜੀ ਸਲਵਾਰ ਹੈ ਉਹਦੀ ਕਟਿੰਗ ਕਰ ਸਕਦੇ ਹੋ। ਇਹ ਜਿੰਨਾ ਕੱਪੜੇ ਦੇ ਹਿਸਾਬ ਨਾਲ ਤੁਹਾਡੀ ਘੱਟ ਕੱਪੜਾ ਤੁਸੀਂ ਘੱਟ ਭਾਰੀ ਬਣਾ ਸਕਦੇ ਹੋ, ਜੇ ਤੁਸੀਂ ਜ਼ਿਆਦਾ ਭਾਰੀ ਪਹਿਨਣਾ ਚਾਹੁੰਦੇ ਹੋ ਤਾਂ ਤੁਸੀਂ ਜ਼ਿਆਦਾ ਭਾਰੀ ਬਣਾ ਸਕਦੇ ਹੋ। ਇਸ ਤਰ੍ਹਾਂ ਜਿਹੜਾ ਇਹ ਕਢਾਈ ਵਾਲੀ ਸੂਟ ਹੈ ਉਹਦੀ ਜਿਹੜੀ ਕਟਿੰਗ ਹੈ ਉਹ ਇਸ ਤਰ੍ਹਾਂ ਹੁੰਦੀ ਹੈ। ਅੱਜ ਦੀ ਜਿਹੜੀ ਮੇਰੀ ਵੀਡੀਓ ਹੈ ਤੁਹਾਨੂੰ ਇਹ ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਣਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।